ਦੁਕਾਨ ਅਤੇ ਵਪਾਰਕ ਅਦਾਰੇ ਐਕਟ ਉੱਨੀ ਸੌ ਅਠਵੰਜਾ ਵਿੱਚ ਸੋਧਾਂ ਕੀਤੀਆਂ, ਉਹ ਸੋਧਾਂ ਰੱਦ ਕਰਨ ਦੀ ਮੰਗ ਕੀਤੀ ਹੈ।
ਕਿਉਂਕਿ ਉੱਨੀ ਸੌ ਅਠਵੰਜਾ ਦਾ ਜਿਹੜਾ ਕਾਨੂੰਨ ਹੈ, ਉਹਦੇ ਵਿੱਚ ਅੱਜ ਬੇਨਿਯਮੀਆਂ, ਗਲਤ ਸੋਧਾਂ ਕਰਕੇ ਜਿਹੜਾ ਲੇਬਰ ਐਕਟ ਬਣਿਆ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਪਹਿਲੇ ਲਾਅ ਮਿਨਿਸਟਰ ਬਣੇ ਤਾਂ ਲੇਬਰ ਮਿਨਿਸਟਰੀ ਦੇ ਅੰਦਰ ਕਿ ਅੱਠ ਘੰਟੇ ਦਾ ਕੰਮ ਆ, ਉਹ ਨਿਸ਼ਚਿਤ ਕੀਤਾ ਗਿਆ ਜੋ ਕਨਸਟੀਟਿਊਸ਼ਨ ਦੇ ਅੰਦਰ ਆ।
ਅੱਜ ਅਸੀਂ Indian Federation of Trade Union, Democratic ਮੁਲਾਜ਼ਮ ਫੈਡਰੇਸ਼ਨ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਹਲਕਾ ਨਵਾਂ ਸ਼ਹਿਰ ਤੋਂ ਵਿਧਾਇਕ ਡਾਕਟਰ ਨਛੱਤਰ ਪਾਲ ਜੀ ਨੂੰ ਮੰਗ ਪੱਤਰ ਦਿੱਤਾ ਇੱਕ, ਜਿਹੜਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਂ ਆ। ਇਹਦੇ ਰਾਹੀਂ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਮਾਨ ਸਰਕਾਰ ਨੇ ਦੁਕਾਨ ਅਤੇ ਵਪਾਰਕ ਅਦਾਰੇ ਐਕਟ ਉੱਨੀ ਸੌ ਅਠਵੰਜਾ ਵਿੱਚ ਸੋਧਾਂ ਕੀਤੀਆਂ, ਉਹ ਸੋਧਾਂ ਰੱਦ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਉਹ ਜਿਹੜੀਆਂ ਸੋਧਾਂ ਆ ਉਹ ਵਰਕਿੰਗ ਕਲਾਸ ਦੇ ਹਿੱਤ ਆ ਜਿਹੜੇ, ਉਹਨਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀਆਂ ਤੇ ਮਾਲਕਾਂ ਦੇ ਪੱਖੀ ਜਿਹੜੀਆਂ ਉਹ ਸੋਧਾਂ ਹੈਗੀਆਂ। ਇੱਕ ਤਾਂ ਮਾਨ ਸਰਕਾਰ ਨੇ ਜਿਹੜੀਆਂ ਦੁਕਾਨਾਂ ਤੇ ਵਪਾਰਕ ਅਦਾਰਿਆਂ 'ਚ ਕੰਮ ਕਰਨ ਵਾਲੇ ਵਿਅਕਤੀ ਆ, ਉਹਨਾਂ ਦੇ ਕੰਮ ਘੰਟੇ ਵਧਾ ਕੇ, ਦਿਹਾੜੀ ਦਾ ਸਮਾਂ ਵਧਾ ਕੇ ਬਾਰਾਂ ਘੰਟੇ ਕਰ ਦਿੱਤਾ। ਵਰਕਿੰਗ ਕਲਾਸ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਵਿਸ਼ੇਸ਼ ਕਰਕੇ ਅਮਰੀਕਾ 'ਚ ਤੇ ਦੁਨੀਆ ਦੇ ਹੋਰ ਦੇਸ਼ਾਂ 'ਚ ਵਰਕਿੰਗ ਕਲਾਸ ਨੇ ਲੰਬੀ ਐਜੀਟੇਸ਼ਨ ਲੜ ਕੇ, ਕੁਰਬਾਨੀਆਂ ਭਰੀ ਐਜੀਟੇਸ਼ਨ ਲੜ ਕੇ ਕੰਮ ਦੀ ਦਿਹਾੜੀ ਦਾ ਸਮਾਂ ਅੱਠ ਘੰਟੇ ਕਰਵਾਇਆ ਸੀ। ਪਹਿਲਾਂ ਜਿਹੜੇ ਸਰਮਾਏਦਾਰ ਆ, ਮਾਲਕ ਆ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਕੰਮ ਕਰਵਾਉਂਦੇ ਸੀ। ਔਰ ਜੇ ਕਰੀਬ ਇੱਕ ਸੌ ਉਨਤਾਲੀ ਸਾਲ ਪਹਿਲਾਂ ਜਿਹੜੀ ਮੰਗ ਹਾਕਮਾਂ ਨੂੰ ਮੰਨਣੀ ਪਈ ਵਰਕਿੰਗ ਕਲਾਸ ਦੀ, ਔਰ ਹੁਣ ਭਗਵੰਤ ਮਾਨ ਸਰਕਾਰ ਨੇ ਉਹਨਾਂ ਦੇ ਵਰਕਿੰਗ ਕਲਾਸ ਦੇ ਹਿੱਤਾਂ ਉੱਤੇ ਡਾਕਾ ਮਾਰ ਕੇ ਮੁੜ ਫੇਰ ਜਿਹੜੀ ਆ ਬਾਰਾਂ ਘੰਟੇ ਦਿਹਾੜੀ ਕਰ ਦਿੱਤੀ ਹੈ। ਇਸ ਤੋਂ ਇਲਾਵਾ ਓਵਰ ਟਾਈਮ ਦਾ ਜਿਹੜਾ ਸਮਾਂ ਆ ਉਹ ਵੀ ਵਧਾ ਦਿੱਤਾ ਗਿਆ। ਭਾਵੇਂ ਸਰਕਾਰ ਕਹਿੰਦੀ ਹੈ ਕਿ ਓਵਰ ਟਾਈਮ ਦੇ ਪੈਸੇ ਵਾਧੂ ਮਿਲਿਆ ਕਰੂਗੇ, ਪਰ ਸਾਨੂੰ ਪਤਾ ਹਕੀਕਤ ਦੇ ਵਿੱਚ ਕੋਈ ਵੀ ਮਾਲਕ ਓਵਰ ਟਾਈਮ ਦੇ ਨਾ ਪਹਿਲਾਂ ਪੈਸੇ ਦਿੰਦਾ ਸੀ ਵਰਕਿੰਗ ਕਲਾਸ ਨੂੰ, ਨਾ ਹੁਣ ਦੇਣੇ।
ਜਿਹੜੀ ਮਨੁੱਖੀ ਸਰੀਰਕ ਸਾਇੰਸ ਆ, ਉਹ ਕਹਿੰਦੀ ਆ ਕਿ ਵਿਅਕਤੀ ਨੂੰ ਚੌਵੀ ਘੰਟੇ ਦੇ ਵਿੱਚੋਂ ਅੱਠ ਘੰਟੇ ਆਰਾਮ ਲਈ ਚਾਹੀਦੇ ਆ, ਅੱਠ ਘੰਟੇ ਆਪਣੇ ਪਰਿਵਾਰਕ ਅਤੇ ਹੋਰ ਸਮਾਜਿਕ ਕੰਮਾਂ ਲਈ ਚਾਹੀਦੇ ਆ ਤੇ ਕੰਮ ਜਿਹੜਾ ਉਹ ਅੱਠ ਘੰਟੇ ਚਾਹੀਦਾ। ਜੇ ਅੱਠ ਘੰਟੇ ਤੋਂ ਵੱਧ ਡਿਊਟੀ ਕਰਦਾ ਆ, ਉਹ ਉਹਦੇ ਸਰੀਰ ਤੇ ਵੀ ਅਸਰ ਪੈਂਦਾ, ਉਹਦੀ ਮਾਨਸਿਕ ਹਾਲਤ ਤੇ ਵੀ ਅਸਰ ਪੈਂਦਾ। ਤੋ ਇਸ ਲਈ ਵਰਕਰ ਵਰਕਰ ਨੂੰ ਤੰਦਰੁਸਤ ਰਹਿਣ ਦੇ ਲਈ ਅੱਠ ਘੰਟੇ ਕਾਫੀ। ਇਹ ਕਰਕੇ ਮਾਨ ਸਰਕਾਰ ਨੇ ਜਿਹੜੇ ਵਰਕਿੰਗ ਕਲਾਸ ਦੇ ਮਨੁੱਖੀ ਅਧਿਕਾਰ ਆ, ਮਨੁੱਖੀ ਹੱਕ ਆ ਜਿਹੜਾ ਉਹਦਾ ਆਰਾਮ ਕਰਨ ਦਾ, ਉਹਦੀ ਸਿਹਤ ਜਿਹੜੀ ਆ ਉਹਦਾ ਖਿਆਲ ਰੱਖਣ ਦਾ, ਔਰ ਉਹ ਉਹਨਾਂ ਹੱਕਾਂ ਦੇ ਉੱਤੇ, ਮਨੁੱਖੀ ਅਧਿਕਾਰਾਂ ਦੇ ਉੱਤੇ ਮਾਨ ਸਰਕਾਰ ਨੇ ਇੱਕ ਕਿਸਮ ਦਾ ਡਾਕਾ ਮਾਰਿਆ ਔਰ ਬੰਦਸ਼ਾਂ ਲਾਈਆਂ। ਸੋ ਅਸੀਂ ਅੱਜ ਪੰਜਾਬ ਭਰ ਦੇ ਵਿੱਚ ਤਿੰਨ ਜਥੇਬੰਦੀਆਂ ਜਿਹੜੀਆਂ Indian Federation of Trade Unions, Democratic ਮੁਲਾਜ਼ਮ ਫੈਡਰੇਸ਼ਨ ਤੇ ਪੇਂਡੂ ਮਜ਼ਦੂਰ ਯੂਨੀਅਨ, ਇਹਦੇ ਵੱਲੋਂ ਪੰਜਾਬ ਭਰ 'ਚ ਵਿਧਾਇਕਾਂ ਨੂੰ ਮੰਗ ਪੱਤਰ ਸੌਂਪ ਰਹੇ ਹਾਂ। ਇਹ ਮੰਗ ਪੱਤਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਆ। ਇਹਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਉਹ ਜਿਹੜੀਆਂ ਸੋਧਾਂ ਕੀਤੀਆਂ, ਉਹਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ, ਕਿਉਂਕਿ ਇਹ ਬਹੁਤ ਬੁਰੀ ਤਰ੍ਹਾਂ ਵਰਕਿੰਗ ਕਲਾਸ ਦੇ ਮਜ਼ਦੂਰਾਂ ਦੇ ਹਿੱਤਾਂ ਨੂੰ ਪ੍ਰਭਾਵਿਤ ਕਰਦੀ।
ਸਤਿਕਾਰਯੋਗ Indian Federation of Trade Union, Democratic ਮੁਲਾਜ਼ਮ ਫਰੰਟ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਅੱਜ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਜਿਹੜਾ ਸਾਡੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਦੀਪ ਸਾਹਿਬ, ਰਸੂਲਪੁਰੀ ਜੀ, ਮਾਨ ਜੀ, ਮੀਰਪੁਰੀ ਜੀ, ਹੋਰ ਸਾਰੇ ਸਤਿਕਾਰਯੋਗ ਸਾਥੀਆਂ ਨੇ ਦਿੱਤਾ, ਕਿਉਂਕਿ ਉੱਨੀ ਸੌ ਅਠਵੰਜਾ ਦਾ ਜਿਹੜਾ ਕਾਨੂੰਨ ਹੈ, ਉਹਦੇ ਵਿੱਚ ਅੱਜ ਬੇਨਿਯਮੀਆਂ, ਗਲਤ ਸੋਧਾਂ ਕਰਕੇ ਜਿਹੜਾ ਲੇਬਰ ਐਕਟ ਬਣਿਆ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਪਹਿਲੇ ਲਾਅ ਮਿਨਿਸਟਰ ਬਣੇ ਤਾਂ ਲੇਬਰ ਮਿਨਿਸਟਰੀ ਦੇ ਅੰਦਰ, ਜਿਸ ਤਰ੍ਹਾਂ ਦੀਪ ਸਾਹਿਬ ਦੱਸ ਕੇ ਗਏ ਕਿ ਅੱਠ ਘੰਟੇ ਦਾ ਕੰਮ ਆ, ਉਹ ਨਿਸ਼ਚਿਤ ਕੀਤਾ ਗਿਆ ਜੋ ਕਨਸਟੀਟਿਊਸ਼ਨ ਦੇ ਅੰਦਰ ਆ। ਅੱਜ ਦੇਸ਼ ਦੀਆਂ ਹਕੂਮਤ, ਦੇਸ਼ ਦੀਆਂ ਸਰਕਾਰਾਂ ਔਰ ਪੰਜਾਬ ਦੀ ਸਰਕਾਰ ਉਹਨਾਂ ਕਾਨੂੰਨਾਂ ਦੇ ਉਲਟ ਜਾ ਕੇ ਜਿਹੜੀ ਮਜ਼ਦੂਰਾਂ ਦੇ ਜਿਹੜੇ ਕੰਮ ਕਰਨ ਦੇ ਘੰਟੇ ਆ, ਉਹ ਵਧਾਏ ਜਾ ਰਹੇ ਆ। ਜਦੋਂ ਇਹ ਪੰਜਾਬ ਦੀ ਅਸੈਂਬਲੀ ਦੇ ਅੰਦਰ ਇਹ ਮਤਾ ਵੀ ਆਇਆ ਸੀ, ਅਸੀਂ ਉਸ ਸਮੇਂ ਵੀ ਵਿਰੋਧ ਕੀਤਾ ਸੀ ਕਿ ਆਪਾਂ ਮਜ਼ਦੂਰਾਂ ਦੀਆਂ ਹੱਕਾਂ ਦੀਆਂ ਗੱਲਾਂ ਕਰਕੇ, ਆਪਾਂ ਆਮ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਕਰਕੇ ਅੱਜ ਉਹਨਾਂ ਦੇ ਹੱਕਾਂ ਦੇ ਆਪਾਂ ਡਾਕਾ ਮਾਰ ਰਹੇ ਹਾਂ, ਕਿਉਂਕਿ ਜਿਹੜਾ ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜਾ ਜਿਹੜਾ ਕੰਮ ਦੇ ਘੰਟੇ ਆ, ਉਹ ਨਿਯਤ ਕੀਤੇ ਗਏ ਆ। ਔਰ ਜਿਹੜੀਆਂ ਟ੍ਰੇਡ ਯੂਨੀਅਨਸ ਜਾਂ ਜਿਹੜੇ ਮੁਲਾਜ਼ਮ ਹੈ ਜਾਂ ਜਿਹੜੇ ਕਾਮੇ ਆ ਜਾਂ ਛੋਟੇ ਦੁਕਾਨਦਾਰ ਆ, ਛੋਟੇ ਜਿਹੜੇ ਵਪਾਰਕ ਅਦਾਰੇ ਆ, ਉਹਨਾਂ ਦੇ ਅੰਦਰ ਜਿਹੜੇ ਮੁਲਾ ਜਿਹੜੇ ਸਾਡੇ ਜਿਹੜੇ ਬ- ਮੁਲਾਜ਼ਮ ਆ, ਜਿਹੜੇ ਕੰਮ ਕਰਦੇ ਕਾਮੇ ਆ, ਉਹਨਾਂ ਦਾ ਘਾਣ ਹੁੰਦਾ। ਇਸ ਕਰਕੇ ਅਜਿਹੀਆਂ ਸੋਧਾਂ ਜਿਹੜੀਆਂ ਕੀਤੀਆਂ, ਜਿਹੜੀਆਂ ਐਕਟ ਦੇ ਉੱਨੀ ਸੌ ਅਠਵੰਜਾ ਐਕਟ ਦੇ ਵਿੱਚ, ਉਹਨਾਂ ਨੂੰ ਰੱਦ ਕੀਤੇ ਜਾਣਾ ਚਾਹੀਦਾ। ਇਹ ਗੱਲਾਂ ਮੈਨੂੰ ਜਿਹੜੀਆਂ ਸਾਡੇ ਸਾਥੀਆਂ ਨੇ ਦੱਸੀਆਂ ਆਉਣ ਵਾਲੀ ਪੰਜਾਬ ਦੀ ਅਸੈਂਬਲੀ ਦੇ ਅੰਦਰ, ਔਰ ਮੈਂ ਇਹ ਜਿਹੜਾ ਮੰਗ ਪੱਤਰ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਲਿਖੂੰਗਾ ਔਰ ਪੰਜਾਬ ਵਿਧਾਨ ਸਭਾ ਦੇ ਅੰਦਰ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਜਿੰਨੇ ਵੀ ਇਸ਼ੂ ਇਹਨਾਂ ਸਾਥੀਆਂ ਨੇ ਸਾਨੂੰ ਦਿੱਤੇ, ਚਾਹੇ ਵੱਖ-ਵੱਖ ਐਮਐਲਏ ਸਾਹਿਬਾਨ ਨੂੰ ਚਿੱਠੀਆਂ ਦਿੰਦੇ, ਪਰ ਜਦੋਂ ਬੋਲਣ ਦੀ ਵਾਰੀ ਆਉਂਦੀ ਆ, ਉੱਥੇ ਕੋਈ ਨਹੀਂ ਖੜਦਾ। ਪਿਛਲੀ ਵਾਰ ਚਾਹੇ ਏਰੀਅਰ ਦਾ ਮਾਮਲਾ ਆਇਆ, ਚਾਹੇ ਜਿਹੜਾ ਜਿਹੜਾ ਓਲਡ ਪੈਨਸ਼ਨ ਸਕੀਮ ਦਾ ਮਾਮਲਾ ਆਇਆ, ਚਾਹੇ ਹੋਰ ਵੀ ਜਿੱਥੇ ਜਿੱਥੇ ਵਧੀਕੀਆਂ ਹੋਈਆਂ, ਤਾਂ ਅਸੀਂ ਹਮੇਸ਼ਾ ਉਹਨਾਂ ਨੂੰ ਪੰਜਾਬ ਦੀ ਅਸੈਂਬਲੀ ਚੱਕਿਆ। ਮੈਂ ਸਤਿਕਾਰਯੋਗ ਸਾਥੀ ਸਾਡੇ ਪੁਰਾਣੇ ਆਗੂ ਆ, ਹਮੇਸ਼ਾ ਲੋਕਾਂ ਦੀ ਲੜਾਈ ਲੜਦੇ ਰਹਿੰਦੇ ਆ, ਲੋਕਾਂ ਦੇ ਹੱਕਾਂ 'ਚ ਖੜਦੇ ਆ। ਇਹਨਾਂ ਨੇ ਜਿਹੜਾ ਅੱਜ ਸਾਨੂੰ ਮੰਗ ਪੱਤਰ ਦਿੱਤਾ, ਕਿਉਂਕਿ ਅਸੀਂ ਤਾਂ ਹਮੇਸ਼ਾ ਉਹਨਾਂ ਲੋਕਾਂ ਦੀ ਲੜਾਈ ਲੜਦੇ ਆ ਜਿਨ੍ਹਾਂ ਨੂੰ ਪੰਜਾਬ ਦੇ ਅੰਦਰ ਨਹੀਂ ਪੁੱਛਿਆ ਗਿਆ, ਦੇਸ਼ ਦੇ ਅੰਦਰ ਜਿਹੜੇ ਅਣਗੌਲੇ ਕੀਤੇ ਗਏ ਆ। ਇਹ ਵੀ ਮਾ- ਮਾਮਲਾ ਅਸੀਂ ਪੰਜਾਬ ਦੀ ਅਸੈਂਬਲੀ ਜਿਹੜਾ ਉਹ ਉਠਾਵਾਂਗੇ। ਬਹੁਤ ਬਹੁਤ ਧੰਨਵਾਦ।